ਲੱਗੇ ਦੱਸਣ ਹਾਲ ਹਾਏ DP 168 ਦਾ। ਭਰਤੀ ਜੋ ਸੀ 2022 ਦੇ ਵਿੱਚ ਆਈ, ਪੋਸਟ ਦੇਖ ਕੇ ਸਾਨੂੰ ਚਾਅ ਜਿਹਾ ਚੜ੍ਹ ਗਿਆ ਸੀ, ਚੜ੍ਹ ਗਿਆ ਸੀ, ਦਿਲ ਸੀ ਟੁੱਟ ਗਿਆ ਹਾਏ ਟੈਟ ਦੀ ਸ਼ਰਤ ਵਿੱਚ ਆਈ। ਕੀਤੀ ਮਿੰਨਤ ਸੀ ਜਾ ਕੇ ਅਸੀਂ ਹਾਂ ਸਿੱਖਿਆ ਮੰਤਰੀ ਨੂੰ, ਜਿਹੜਾ ਬੈਠਾ ਸੀ ਹਾਏ ਵਿੱਚ ਬਰਨਾਲੇ ਜਾ ਕੇ। ਕਹਿੰਦਾ ਭਰ ਦੋ ਫਾਰਮ ਤੁਸੀਂ ਉਹ ਜ਼ੀਰੋ ਲਾ ਕੇ, ਓਏ ਨਿਲ ਕਰਕੇ ਆਪੇ ਹੋ ਜਾਊਗਾ ਫਾਰਮ ਫਿਰ ਅਪਲਾਈ।
ਫਿਰ
ਸਾਰੇ ਲੱਗ ਗਏ ਸੀ ਹਾਂ ਕਰਨ ਤਿਆਰੀ ਪੇਪਰ ਦੀ, ਨਾ ਸੀ ਦਿਨ ਦੇਖਿਆ ਤੇ ਰਾਤ ਵੀ ਜਾਗ ਲੰਘਾਈ। ਆਈ 4 ਸਤੰਬਰ ਦਿਨ ਪੇਪਰ ਦਾ ਆ ਗਿਆ ਸੀ, ਆ ਗਿਆ ਸੀ, ਹੋਇਆ ਪੇਪਰ ਸੋਹਣਾ, ਮਿਹਨਤ ਰੰਗ ਲਿਆਈ। ਵਿੱਚ ਅਕਤੂਬਰ ਦੇ ਹਾਂ ਆਏ ਸਾਡੇ ਨਤੀਜੇ ਸੀ, ਜਿਨ੍ਹਾਂ ਸਾਨੂੰ ਚੰਗੇ ਰੈਂਕਾਂ ਵਿੱਚ ਬਿਠਾਇਆ। ਆਇਆ ਨਵੰਬਰ ਤੇ ਫਿਰ ਮੈਰਿਟ ਲਿਸਟਾਂ ਬਣ ਗਈਆਂ, ਬਣ ਗਈਆਂ। ਸਾਨੂੰ ਵਿੱਚ ਮੋਹਾਲੀ ਸਕਰੂਟਨੀ ਲਈ ਬੁਲਾਇਆ। ਕਰਦੇ ਇੰਤਜ਼ਾਰ ਸੀ ਅਸੀਂ ਸਿਲੈਕਸ਼ਨ ਲਿਸਟਾਂ ਦਾ, ਉੱਪਰੋਂ ਡਿਪਾਰਟਮੈਂਟ ਨੇ ਨਵਾਂ ਹੀ ਰੰਗ ਦਿਖਾਇਆ। ਕਹਿੰਦਾ ਜਿਨ੍ਹਾਂ ਕੋਲ ਐ ਟੈਟ ਉਹ ਭਰਤੀ ਹੋਵਣਗੇ। ਅਸੀਂ ਡਰ ਗਏ, ਆਏ ਬੀਐਡ ਵਾਲੇ ਸੋਸ਼ਲ ਸਾਇੰਸ ਦਾ ਟੈਟ ਦਿਖਾਇਆ। ਐਨਾ ਮੂਰਖ ਵੀ ਹੋਏ ਭਰਤੀ ਬੋਰਡ ਵੀ ਹੋ ਸਕਦਾ, ਕਦੇ ਸਰੀਰਕ ਸਿੱਖਿਆ ਦਾ ਹੈ ਟੈਟ ਨਾ ਆਇਆ। ਕਹਿੰਦੇ ਪਾਉਣ ਲੱਗੇ ਸੀ ਲਿਸਟਾਂ ਬੀਐਡ ਵਾਲਿਆਂ ਦੀਆਂ, ਅੱਕ ਕੇ ਅਸੀਂ ਮੋਹਾਲੀ ਟੈਂਕੀ ਧਰਨਾ ਲਾਇਆ। ਧਰਨੇ ਦੇ ਵਿੱਚ ਕੀ ਕੀ ਬੀਤੀ ਕਰਨ ਬਿਆਨ ਲੱਗੇ, ਪੋਹ ਦੀ ਠੰਡ ਵਰ੍ਹਦੀ ਤੇ ਮੀਂਹ ਨੇ ਕਹਿਰ ਵਰਾਇਆ। ਭੁੱਬਾਂ ਮਾਰਦੇ ਸੀ ਜਦ ਟੈਂਕੀ ਉੱਤੇ ਚੜ੍ਹ ਕੇ ਵਈ, ਚੜ੍ਹ ਕੇ ਵਈ, ਭਾਵੁਕ ਹੋ ਕੇ ਇੱਕ ਨੇ ਪੈਟਰੋਲ ਆਪਣੇ ਤੇ ਪਾਇਆ। ਹੋਏ ਤਸ਼ੱਦਦ ਸਾਡੇ ਉੱਤੇ ਵਿੱਚ ਮੋਹਾਲੀ ਦੇ, ਕਿਸੇ ਵੀ ਮੰਤਰੀ ਨੇ ਆ ਕੇ ਦੁੱਖ ਵੰਡਾਇਆ।
ਕਰਦੇ ਮੀਟਿੰਗਾਂ ਤੇ ਨੂੰ ਮਿੱਠੀਆਂ ਗੋਲੀਆਂ ਦਿੰਦੇ ਰਹੇ, ਦਿੰਦੇ ਰਹੇ। ਸਾਡੀ ਭਰਤੀ ਨੂੰ ਨਾ ਇਹਨਾਂ ਸਿਰੇ ਚੜਾਇਆ। ਬਦਲੀ ਟੈਂਕੀ ਸੇ ਫਿਰ ਕਰਮ ਸਾਡੇ ਹਾਂ ਖੁੱਲ ਗਏ ਸੀ। ਜਾ ਕੇ ਢੇਰ ਪਿੰਡ ਵਿੱਚ ਅਸੀਂ ਹਾਂ ਧਰਨਾ ਲਾਇਆ। ਕੀਤਾ ਵਾਅਦਾ ਬੈਂਸ ਨੇ ਛੇਤੀ ਜੁਆਇਨਿੰਗ ਦੇਣੇ ਦਾ, ਦੇਣੇ ਦਾ। ਏਸੇ ਆਸ ਤੇ ਅਸੀਂ ਧਰਨਾ ਉਥੋਂ ਹਟਾਇਆ। 31 ਅਗਸਤ ਵਾਲਾ ਦਿਨ ਆਇਆ ਖੁਸ਼ੀਆਂ ਲੈ ਕੇ ਬਈ, ਰੱਬ ਦਾ ਸ਼ੁਕਰ ਨਿਯੁਕਤੀ ਪੱਤਰ ਹੱਥ ਵਿੱਚ ਆਇਆ। ਸਭ ਨੂੰ ਲੱਗਦਾ ਸੀ ਫਿਰ ਜੰਗ ਜ਼ਿੰਦਗੀ ਦੀ ਜਿੱਤ ਲਈ ਐ, ਜਿੱਤ ਲਈ ਐ। ਨਹੀਂ ਸੀ ਪਤਾ ਕਿਸੇ ਨੂੰ ਕੇਸ ਕੋਰਟ ਵਿੱਚ ਲਾਇਆ। ਕਿੰਨਾ ਔਖਾ ਵੇਲਾ ਸਾਡੇ ਉੱਤੇ ਚੱਲ ਰਿਹਾ, ਹੱਥ ਵਿੱਚ ਨਿਯੁਕਤੀ ਪੱਤਰ, ਸਕੂਲ ਨਾ ਜੁਆਇਨ ਕਰਾਇਆ। ਭਟਕਦੇ ਫਿਰਦੇ ਅਸੀਂ ਆ ਵੇਖੋ ਵਿੱਚ ਹਾਈ ਕੋਰਟ ਦੇ, ਹਾਈ ਕੋਰਟ ਦੇ। ਹਾਲੇ ਤੱਕ ਨਾ ਇਹਨਾਂ ਸਾਡਾ ਹੱਲ ਕਰਾਇਆ, ਹਾਲੇ ਤੱਕ ਨਾ ਇਹਨਾਂ ਸਾਡਾ ਹੱਲ ਕਰਾਇਆ। ਤੂੜੀ ਦੇ ਵਿੱਚ ਸਾਨੂੰ ਟੈਂਕੀ ਉੱਤੇ ਬਿਠਾਇਆ, ਤੂੜੀ ਦੇ ਵਿੱਚ ਸਾਨੂੰ ਟੈਂਕੀ ਉੱਤੇ ਬਿਠਾਇਆ।